ਬਹੁਤ ਹੀ ਸਤਿਕਾਰਯੋਗ ਦੋਸਤੋ, ਜਦੋਂ ਮੈਂ ਕਿਸੇ ਗੋਸ਼ਟੀ ਤੋਂ ਵਾਪਸ ਜਾਣਾ ਤਾਂ ਅਕਸਰ ਦੋ ਤਿੰਨ ਦੋਸਤ ਹੈ ਮੇਰੇ, ਉਹ ਮੈਨੂੰ ਫੋਨ ਤੇ ਪੁੱਛਦੇ ਨੇ ਕਿ ਅੱਜ ਦੀ ਗੋਸ਼ਟੀ ਕਿਵੇਂ ਰਹੀ? ਤੇ ਮੈਂ ਕਹਿਣਾ ਵੀ ਠੀਕ ਰਹੀ। ਮੈਂ ਜਨਵਰੀ ਮਹੀਨੇ ਤੋਂ ਲੈ ਕੇ ਜੂਨ ਤੱਕ, ਜੂਨ ਚੱਲ ਰਿਹਾ, ਮੈਂ ਸੱਤ ਪੇਪਰ ਪੜ੍ਹੇ, ਪਰ ਕਿਸੇ ਵੀ ਗੋਸ਼ਟੀ ਤੇ ਮੈਨੂੰ ਜਵਾਬ ਦੇਣ ਦਾ ਮੌਕਾ ਨਹੀਂ ਮਿਲਿਆ। ਸਾਰੇ ਪਾਸ ਕਰ ਕਿ ਠੀਕ ਹੈ, ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਸੋ ਸੰਵਾਦ ਦਾ ਮਕਸਦ ਹੀ ਇਹੀ ਹੈ ਕਿ ਪੇਪਰ ਤੇ ਵੀ ਕਿੰਤੂ ਉਠਾਏ ਜਾਣ, ਕਿਤਾਬ ਤੇ ਵੀ ਕਿੰਤੂ ਉਠਾਏ ਜਾਣ ਤੇ ਉਹਨਾਂ ਦੇ ਜਵਾਬ ਵੀ ਸੁਣੇ ਜਾਣ। ਸੋ ਅੱਜ ਜੇ ਮੈਨੂੰ ਦੋਸਤਾਂ ਦਾ ਜਦੋਂ ਫੋਨ ਆਊ ਤਾਂ ਮੈਂ ਜ਼ਰੂਰ ਕਹੂੰ ਕਿ ਅੱਜ ਦੀ ਗੋਸ਼ਟੀ ਬਹੁਤ ਸਫਲ। ਸੋ ਮੈਂ ਧੰਨਵਾਦੀ ਹਾਂ ਜਿਹੜੇ ਮੇਰੇ ਵਿਚਾਰਧਾਰਕ ਦੋਸਤ ਹੈ, ਖਾਸ ਤੌਰ ਤੇ ਜਗਰਾਜ ਧੌਲਾ, ਕਿ ਇੰਨਿਆਂ ਚੋਂ ਉੱਠੋ ਸੂਰਮਾ, ਜਿਹਨੇ ਕਿਹਾ ਕਿ ਨਿਰੰਜਨ ਬੋਹਾ, ਤੇਰੀ ਲਾਈਨ ਆਹ ਹੈ ਤੇ ਤੂੰ ਥੋੜਾ ਜਿਹਾ ਲਾਈਨ ਤੋਂ ਪਿੱਛੇ ਕਿਉਂ ਹਟੇ? ਮੈਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਤੁਸੀਂ ਮੇਰੀ ਲਾਈਨ ਨੂੰ ਸਮਝਦੇ ਹੋ ਤੇ ਮੈਂ ਤੁਹਾਡੀ ਲਾਈਨ ਨੂੰ ਸਮਝਦਾ ਹਾਂ। ਆਪਾਂ ਵਿਚਾਰਧਾਰਕ ਸਾਥੀ ਹਾਂ। ਦੂਸਰੀ ਗੱਲ ਤੁਸੀਂ ਕਹੀ ਕਿ ਨਿਰੰਜਨ ਬੋਹੇ ਬਾਰੇ ਸਪਸ਼ਟ ਹੈ ਕਿ ਉਹ ਕਿਹੜੀ ਲੀਕ ਦਾ, ਇਹਦੀ ਲੀਕ ਕਿਹੜੀ ਹੈ, ਇਹ ਕਿਹੜੀ ਧਾਰਾ ਦਾ ਆਲੋਚਕ ਹੈ, ਕਿਹੜੀ ਧਾਰਾ ਦਾ ਕਹਾਣੀਕਾਰ ਹੈ। ਸੋ ਮਿੱਤਰ, ਮੈਨੂੰ ਲੱਗਦਾ ਹੈ ਕਿ ਮੈਂ ਆਪਣੀ ਲੀਕ ਉਸ ਤਰ੍ਹਾਂ ਬਰਕਰਾਰ ਰੱਖੀ ਹੈ। ਜਦੋਂ ਮੈਂ ਸੁਖਦੇਵ ਔਲਖ ਨੂੰ ਆਖਦਾ ਕਿ ਮਿੱਤਰ, ਤੇਰੇ ਆਹ ਸਮਰਪਣ ਪੰਨੇ ਦੀ ਜਿਹੜੀ ਚੌਥੀ ਜਿਹੜਾ ਸਮਰਪਣ ਹੈ, ਉਹ ਤੂੰ ਦੁਸ਼ਮਣਾਂ ਨੂੰ ਕਰ ਰਿਹਾ ਹੈ, ਤੂੰ ਉਹਨਾਂ ਨੂੰ ਸਮਰਪਿਤ ਹੋ ਰਿਹਾ ਹੈ, ਇਹ ਤੇਰਾ ਗਲਤ ਹੈ, ਤਾਂ ਉੱਥੇ ਮੇਰੀ ਜਿਹੜੀ ਵਿਚਾਰਧਾਰਾ ਦੀ ਲੀਕ ਹੈ, ਉਹ ਵੀ ਆਪਣੇ ਆਪ ਸਪਸ਼ਟ ਹੋ ਜਾਂਦੀ ਹੈ। ਦੂਸਰੀ ਗੱਲ, ਵਿਅੰਗ ਲਿਖਣਾ ਤੇ ਆਲੋਚਨਾ ਕਰਨਾ ਇੱਕੋ ਜਿਹੇ ਗੱਲ। ਵਿਅੰਗ ਵੀ ਇੱਕ ਸੂਖਮ ਪ੍ਰਕਾਰ ਦੀ ਆਲੋਚਨਾ ਹੁੰਦੀ ਹੈ। ਜਿਵੇਂ ਮੈਂ ਆਪਣੇ ਪੇਪਰ 'ਚ ਕਿਹਾ ਹੈ ਕਿ ਵਿਅੰਗਕਾਰ ਨੂੰ ਕਿੰਨਾ ਹਾਸਾ ਰੱਖਣਾ ਚਾਹੀਦਾ ਵਿਅੰਗ 'ਚ ਤੇ ਕਿੰਨੀ ਵਿਅੰਗ ਦੀ ਧਾਰ ਤਿੱਖੀ ਕਰਨੀ ਚਾਹੀਦੀ ਹੈ ਤੇ ਉਹਦਾ ਸੰਤੁਲਨ ਕਿਵੇਂ ਬਣਾਉਣਾ ਹੈ। ਮੈਨੂੰ 35 ਸਾਲ, ਮੇਰੇ ਖਿਆਲ 'ਚ ਵੀ ਸ਼ਾਇਦ ਅੱਧੀ ਸਦੀ ਜਿੰਨਾ ਸਮਾਂ ਹੋ ਗਿਆ ਪੇਪਰ ਪੜ੍ਹਦੇ। ਇਸ ਸਮੇਂ ਮੈਂ ਵੀ ਇਹ ਸਿੱਖਿਆ ਹੈ ਕਿ ਆਲੋਚਨਾ ਕਰਦਿਆਂ ਕਿੰਨੀ ਪ੍ਰਸ਼ੰਸਾ ਕਰਨੀ ਹੈ ਤੇ ਕਿੰਨੀ ਆਲੋਚਨਾ ਕਰਨੀ ਹੈ। ਮੈਂ ਪਹਿਲੇ ਦੌਰ 'ਚ ਬਹੁਤ ਸਾਰੇ ਦੁਸ਼ਮਣ ਬਣਾਏ, ਬੜੀਆਂ ਤਿੱਖੀਆਂ ਟਿੱਪਣੀਆਂ ਕਰਕੇ ਬੜਾ ਸਾਰਾ ਕੁਝ ਫਰੋਲ ਲੈਣਾ। ਹੁਣ ਮੈਂ ਜਿਹੜੀ ਮੇਰੀ ਸਮਝ ਹੈ ਕਿ ਕਿਤਾਬ ਜਿਹੜੀ ਲਿਖਣੀ ਹੈ, ਉਹ ਬਹੁਤ ਵੱਡਾ ਕੰਮ ਹੁੰਦਾ ਹੈ, ਲੇਖਕ ਦੀ ਸਿਰਜਣਾ ਹੁੰਦੀ ਹੈ ਤੇ ਉਹਨੂੰ ਜੇ ਅਸੀਂ ਰੱਦ ਕਰਦੇ ਹਾਂ ਨਾ, ਉਹ ਮੁੜ ਕੇ ਲਿਖ ਨਹੀਂ ਸਕਦਾ, ਕਈ ਵੀ ਨਹੀਂ ਲਿਖ ਸਕਦਾ। ਉਹਦਾ ਦਿਲ ਹੀ ਨਹੀਂ ਕਰਦਾ ਕਿ ਮੈਂ ਨਵੀਂ ਰਚਨਾ ਕਰਾਂ। ਸੋ ਆਲੋਚਨਾ ਦਾ ਮਕਸਦ ਸਿਰਫ ਆਲੋਚਨਾ ਨਹੀਂ ਹੁੰਦਾ, ਲੇਖਕ ਨੂੰ ਉਤਸ਼ਾਹਿਤ ਕਰਨਾ ਵੀ ਹੁੰਦਾ ਹੈ, ਉਹਦਾ ਹੌਸਲਾ ਵਧਾਉਣਾ ਵੀ ਹੁੰਦਾ ਹੈ। ਜੇ ਮੈਂ ਧੌਲਾ ਸਾਹਿਬ ਨੇ ਕਿਹਾ ਹੈ ਕਿ ਇਹਨੂੰ ਆਹ ਨਹੀਂ ਕਿਹਾ, ਇਹਨੂੰ ਆਹ ਨਹੀਂ ਕਿਹਾ, ਜੇ ਮੈਂ ਸਾਰਾ ਕੁਝ ਦੱਸ ਦਿਆਂ, ਫਿਰ ਤੁਹਾਡੀ ਕੀ ਲੋੜ ਹੈ? ਆਪ ਗੋਸ਼ਟੀ ਕਰਾਈ ਹੈ, ਇੰਨਾ ਖਰਚ ਕੀਤਾ ਹੈ, ਇੰਨੇ ਆਪਾਂ ਜੁੜੇ ਹਾਂ, ਅਸੀਂ ਤਾਂ ਪੂਰੀ ਗੱਲ ਕਰ ਲੈਂਦੇ। ਤੁਹਾਡੇ ਵਾਸਤੇ ਵੀ ਕੁਝ ਤਾਂ ਰਹਿਣਾ ਚਾਹੀਦਾ। ਸੋ ਜਿਹੜੇ ਮੈਂ ਪੰਜ ਪੁਆਇੰਟ ਚੁਣੇ ਸੀ ਆਲੋਚਨਾ ਦੇ ਵੀ ਇੱਥੇ ਮੈਂ ਇਹਨੂੰ ਠੋਕਰ ਮਾਰਨੀ ਹੈ। ਮੇਰੀ ਫੋਨ ਤੇ ਵੀ ਗੱਲ ਹੋਈ ਸੀ ਔਲਖ ਸਾਹਿਬ ਨਾਲ ਕਿ ਡਰੀਂ ਨਾ, ਮੈਂ ਪੰਜ ਦੋ ਦਿਨ ਮੈਂ ਪੋਇਟਰੀ ਖਾਊਂਗਾ, ਕਿਉਂਕਿ ਸਾਡੇ ਕੋਲ ਵਿਅੰਗਕਾਰ ਪਹਿਲਾਂ ਹੀ ਘੱਟ ਹੈ ਤੇ ਸੰਜੀਦਾ ਵਿਅੰਗਕਾਰ ਤਾਂ ਹੈ ਹੀ ਨਹੀਂ, ਚੁਟਕਲਿਆਂ ਦਾ ਵਸਤਾਰ ਕਰਨ ਵਾਲੇ। ਜੇ ਅਸੀਂ ਇੰਨੀ ਸਖਤ ਆਲੋਚਨਾ ਕਰਕੇ ਤੇ ਜਿਹੜੇ ਸਾਰੇ ਚੌਂਕਟੇ ਸਾਡੇ ਮਾਰਕਸਵਾਦ ਦੇ ਨੇ ਤੇ ਸਾਡੀ ਜਿਹੜੀ ਲੀਗ ਦੇ ਹੈ ਮਿੱਤਰ, ਫਿਰ ਤਾਂ ਇਸ ਕਿਤਾਬ 'ਚ ਬਚਦੇ ਗੱਲ। ਇਸ ਕਰਕੇ ਮੈਂ ਆਪਣੇ ਹਿਸਾਬ ਦੇ ਨਾਲ ਜਿਹੜੀ ਗੱਲ ਕੀਤੀ ਹੈ, ਬੜੇ ਤਿੱਖੇ ਨੁਕਤੇ ਉਠਾਏ ਹੈ, ਪਰ ਉਹਨਾਂ ਦੀ ਜਿਹੜੀ ਭਾਸ਼ਾ ਹੈ ਉਹ ਇੰਨੀ ਸਹਿਜ ਰੱਖੀ ਹੈ ਕਿ ਜਿਵੇਂ ਮੈਂ ਕਿਹਾ ਕਿ ਵਿਅੰਗ ਦੀ ਜਿਹੜੀ ਤੀਖਣਤਾ ਉਹ ਚੁੱਭਣੀ ਨਹੀਂ ਚਾਹੀਦੀ। ਮੈਂ ਨਹੀਂ ਚਾਹੁੰਦਾ ਕਿ ਮੇਰੀ ਆਲੋਚਨਾ ਦੀ ਤੀਖਣਤਾ ਕਿਸੇ ਲੇਖਕ ਨੂੰ ਚੁਭੇ। ਸੋ ਤੁਹਾਡਾ ਗਿਲਾ ਆਪਣੀ ਥਾਂ ਤੇ ਹੈ ਤੇ ਮੇਰਾ ਜਵਾਬ ਆਪਣੀ ਥਾਂ ਤੇ ਹੈ। ਇੱਕ ਗੱਲ ਤਿੰਨ ਆਲੋਚਕਾਂ ਵੱਲੋਂ ਉਠਾਈ ਗਈ, ਉਹ ਸੀ ਬਈ ਔਲਖ ਨੇ ਅਰਦਾਸ ਤੇ ਟਿੱਪਣੀ ਕਿਉਂ ਕੀਤੀ? ਮੇਰੇ ਖਿਆਲ 'ਚ ਇਸ ਵੇਲੇ ਸਾਨੂੰ ਅਰਦਾਸ ਦਾ ਸੰਕਲਪ ਸਮਝਣਾ ਪੈਣਾ ਕਿ ਅਰਦਾਸ ਹੁੰਦੀ ਕੀ ਹੈ। ਅਰਦਾਸ ਦੀ ਆਲੋਚਨਾ ਤਾਂ ਬਾਬੇ ਨਾਨਕ ਨੇ ਵੀ ਕੀਤੀ ਹੈ ਆਪਣੇ ਢੰਗ ਨਾਲ, ਕਿਉਂਕਿ ਉਹਨੇ ਦੱਸਤਾ ਸੀ ਕਿ ਤੇਰੇ ਮਨ 'ਚ ਕੀ ਹੈ, ਤੂੰ ਅਰਦਾਸ ਨਹੀਂ ਕਰ ਰਿਹਾ, ਤੇਰੇ ਮਨ 'ਚ ਤਾਂ ਤੂੰ ਤਾਂ ਆਪਣੇ ਜੱਗਾਂ ਤੇ ਪਸ਼ੂਆਂ ਦੇ ਪਿੱਛੇ ਤੁਰਿਆ ਫਿਰਦਾ ਸੀ। ਸੋ ਜਦੋਂ ਅਸੀਂ ਅਰਦਾਸ ਕਰਦੇ ਹਾਂ, ਸੱਚੀ ਅਰਦਾਸ ਦੀ ਆਲੋਚਨਾ ਕਰਨ ਦੀ ਹਿੰਮਤ ਨਾ ਔਲਖ 'ਚ ਹੈ ਤੇ ਨਾ ਮੇਰੇ 'ਚ। ਪਰ ਜਿਹੜੀ ਅਰਦਾਸ ਦੇ ਨਾਂ ਤੇ ਜਿਹੜੇ ਪਰਪੰਚ ਰਚੇ ਜਾਂਦੇ ਨੇ, ਉਹ ਤੇ ਟਿੱਪਣੀ ਕਰਨਾ ਔਲਖ ਦਾ ਹੱਕ ਹੈ ਤੇ ਉਹਨੇ ਆਪਣੀ ਹੱਕ ਦੀ ਵਰਤੋਂ ਕੀਤੀ। ਸੋ ਬਹੁਤ ਸੋਹਣੀ ਬਹਿਸ ਹੋਈ ਹੈ। ਮੈਂ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਤੋਂ ਅਸੀਂ ਆਲੋਚਨਾ ਦੇ ਮੁੱਢਲੇ ਸਿਖਲਾਈ ਲਈ ਹੈ, ਇਹਨਾਂ ਨੂੰ ਵੇਖ ਵੇਖ ਕੇ ਹੀ ਅਸੀਂ ਆਲੋਚਨਾ ਕਰਨ ਲੱਗੇ ਹਾਂ, ਡਾਕਟਰ ਜੋਗਿੰਦਰ ਨਾਥ। ਮੈਂ ਇਹਨਾਂ ਨਾਲ 90% ਸਹਿਮਤ। 90 ਕੀ 99 ਲੱਖ, ਸਿਰਫ 1%। ਜਦੋਂ ਇਹ ਆਖਦੇ ਨੇ ਕਿ ਕਹਾਣੀ ਸੌਖੀ ਹੋਣੀ ਚਾਹੀਦੀ ਹੈ, ਲੇਖ ਸੌਖਾ ਹੋਣਾ ਚਾਹੀਦਾ ਹੈ, ਕਵਿਤਾ ਸੌਖੀ ਹੋਣੀ ਚਾਹੀਦੀ ਹੈ, ਪਰ ਆਲੋਚਨਾ ਦੀ ਆਪਣੀ ਭਾਸ਼ਾ ਹੈ। ਜਦੋਂ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਬਣੀ ਸੀ, ਉਸ ਦੇ ਮੁੱਖ ਅਹੁਦੇਦਾਰ ਡਾਕਟਰ ਜੋਗਿੰਦਰ ਨਿਰਾਲਾ ਸਨ ਤੇ ਛੋਟਾ ਜਿਹਾ ਅਹੁਦਾ ਸਕੱਤਰ ਦਾ ਮੇਰੇ ਕੋਲ ਵੀ ਸੀ। ਉਦੋਂ ਇਹ ਫੈਸਲਾ ਹੋਇਆ ਸੀ ਕਿ ਅਸੀਂ ਪੰਜਾਬੀ ਸਾਹਿਤ ਨੂੰ ਸੱਥਾਂ ਤੇ ਲੈ ਕੇ ਜਾਣਾ ਹੈ। ਤੇ ਦੋਸਤੋ, ਸੱਥਾਂ 'ਚ ਤਾਂ ਹੀ ਜਾ ਸਕੂਗਾ ਜੇ ਆਲੋਚਨਾ ਦੀ ਭਾਸ਼ਾ ਸੌਖੀ ਹੋਊ। ਜੇ ਗੋਸ਼ਟੀ ਦੀ ਭਾਸ਼ਾ ਮੈਂ ਬੋਲ ਰਿਹਾ, ਤੁਹਾਡੇ ਮੇਰੇ ਸ਼ਬਦ ਸਮਝ ਨਹੀਂ ਪੈ ਰਹੇ। ਹਰ ਇੱਕ ਦੀ ਵਿਦਵਤਾ ਦਾ ਆਪਣਾ ਪੱਧਰ ਹੁੰਦਾ ਹੈ। ਨਿਰਾਲਾ ਸਾਹਿਬ ਔਖੇ ਤੋਂ ਔਖੇ ਸ਼ਬਦ ਸਮਝ ਲੈਣਗੇ, ਡਾਕਟਰ ਸਾਹਿਬ ਸਮਝ ਲੈਣਗੇ, ਪਰ ਆਮ ਪਾਠਕ ਔਖੀ ਭਾਸ਼ਾ ਤੋਂ ਗੁਰੇਜ਼ ਕਰਦਾ ਹੈ। ਇਸ ਕਰਕੇ ਮੈਂ ਨਹੀਂ ਸਮਝਦਾ ਕਿ ਪੂਰੀ ਤਰ੍ਹਾਂ ਇਹਨੂੰ ਸੌਖਾ ਕੀਤਾ ਜਾ ਸਕਦਾ ਹੈ, ਪਰ ਇਹ ਸੌਖੇ ਕਰਨ ਦੇ ਯਤਨ ਤਾਂ ਕੀਤੇ ਜਾ ਸਕਦੇ ਨੇ ਨਾ। ਮੈਂ ਉਹੀ ਯਤਨ ਕਰ ਰਿਹਾ ਕਿ ਜਿੰਨੇ ਅਸੀਂ ਆਲੋਚਨਾ ਨੂੰ ਸੌਖੀ ਬਣਾ ਲਾਂਗੇ, ਓਨਾ ਸਾਹਿਤ ਦਾ ਪ੍ਰਚਾਰ, ਸਾਹਿਤ ਦਾ ਪਸਾਰ ਵੱਧ ਹੋਊਗਾ। ਦੂਸਰੀ, ਮੈਂ ਇਹਨਾਂ ਨਾਲ ਸਹਿਮਤ ਹਾਂ ਕਿ ਮੈਨੂੰ ਇੱਕ ਵਿਧਾ ਅਪਣਾਉਣੀ ਚਾਹੀਦੀ ਤੇ ਮੁੱਖ ਤੌਰ ਤੇ ਮੈਂ ਕਹਾਣੀ ਵਿਧਾ ਨੂੰ ਅਪਣਾਇਆ ਹੋਇਆ। ਤੁਸੀਂ ਡਾਕਟਰ ਹੋ, ਤੁਸੀਂ ਹੋਮਿਓਪੈਥੀ ਦੇ ਮਾਹਰ ਹੋ, ਪਰ ਜੇ ਕਿਸੇ ਮਰੀਜ਼ ਨੂੰ ਹੋਮਿਓਪੈਥੀ ਦੀ ਬਜਾਏ ਐਲੋਪੈਥੀ ਨਾਲ ਠੀਕ ਹੁੰਦਾ ਹੋਵੇ, ਤੁਸੀਂ ਜਵਾਬ ਤਾਂ ਨਹੀਂ ਦੇ ਸਕਦੇ ਨਾ, ਫਿਰ ਤੁਸੀਂ ਸੁਝਾਅ ਕੋਈ ਨਾ ਕੋਈ ਦਿਓਗੇ। ਸੋ ਮੈਨੂੰ ਇਹ ਲੱਗਦਾ ਹੈ ਕਿ ਯੂਨੀਵਰਸਿਟੀਆਂ ਦੇ ਡਾਕਟਰ ਪਿੱਠ ਮੋੜ ਰਹੇ ਨੇ ਆਲੋਚਨਾ ਤੋਂ। ਉਹ ਯੂਨੀਵਰਸਿਟੀ ਤੱਕ ਹੀ ਸੀਮਤ ਰਹਿ ਰਹੇ ਨੇ, ਪਿੰਡਾਂ ਦੀ ਸੱਥਾਂ 'ਚ, ਇਹਨਾਂ ਗੋਸ਼ਟੀਆਂ 'ਚ ਉਹ ਨਹੀਂ ਆ ਰਿਹਾ। ਡਾਕਟਰ ਸਾਹਿਬ ਦਾ ਉਮਰ ਦਾ ਤਕਾਜ਼ਾ ਹੈ। ਇਹਨਾਂ ਨੇ ਲੋਕ ਸੱਥਾਂ ਦੀ ਆਲੋਚਨਾ 'ਚ ਬਹੁਤ ਵੱਡਾ ਕੰਮ ਕੀਤਾ ਹੈ। ਮੈਂ ਇਹਨਾਂ ਦੀ ਤਾਰੀਫ ਕਰਦਾ, ਮੈਂ ਇਹਨਾਂ ਤੋਂ ਸਿੱਖਿਆ ਹੈ। ਪਰ ਮੈਨੂੰ ਲੱਗਦਾ ਹੈ ਕਿ ਆਲੋਚਨਾ ਦੀ ਜਿਹੜੀ ਹੈ, ਜਿਸ ਹਿਸਾਬ ਤੇ ਲਿਖਿਆ ਜਾ ਰਿਹਾ ਹੈ, ਉਸ ਹਿਸਾਬ ਤੇ ਸੱਥਾਂ 'ਚ ਆਲੋਚਕ ਜਿਹੜੇ ਬੋਲਣ ਵਾਲੇ ਉਹ ਘੱਟ ਨੇ। ਇਸ ਕਰਕੇ ਜੇ ਕੋਈ ਮੇਰੀ ਜਿੰਨੀ ਸਮਰੱਥਾ ਹੈ, ਜੇ ਕੋਈ ਹੋਰ ਵਿਧਾ ਦਾ ਲੇਖਕ ਆਉਂਦਾ ਹੈ, ਜਨਰਲ ਬਿਮਾਰੀਆਂ ਦੇ ਡਾਕਟਰ ਵੀ ਤਾਂ ਹੁੰਦੇ ਨੇ, ਸਾਰੇ ਸਪੈਸ਼ਲਿਸਟ ਨਹੀਂ ਹੁੰਦੇ। ਤੁਸੀਂ ਮੈਨੂੰ ਜਨਰਲ ਡਾਕਟਰ ਮੰਨ ਕੇ, ਮੇਰਾ ਨਰਮ ਦਿਲ ਹੈ, ਮੇਰੇ ਤੋਂ ਕਹਿੰਦਾ ਜਵਾਬ ਨਹੀਂ ਦਿੱਤਾ ਜਾਂਦਾ, ਕੋਈ ਆਖਦਾ ਪੇਪਰ ਲਿਖਦੇ ਆ। ਹੁਣ ਮੈਂ ਡਾਕਟਰ ਸਾਹਿਬ ਨੇ ਕਿਹਾ ਪੇਪਰ ਲਿਖਦੇ ਹੋ, ਜੇ ਮੈਨੂੰ ਇਹ ਕਹਿੰਦੇ ਨਾ ਚੁਟਕਲਿਆਂ ਦੀ ਕਿਤਾਬ ਤੇ ਲਿਖਣਾ, ਤਾਂ ਉਹ ਮੈਂ ਜਵਾਬ ਨਹੀਂ ਦੇ ਸਕਦਾ। ਆਪਣੇ ਰਿਲੇਸ਼ਨ ਹੈ, ਮੈਂ ਉਹ ਵੀ ਲਿਖਦਾ। ਸੋ ਮੈਨੂੰ ਨਹੀਂ ਲੱਗਦਾ ਕਿ ਇੱਕ ਲੇਖਕ ਨੂੰ ਇੱਕ ਵਿਧਾ ਤੱਕ ਸੀਮਿਤ ਰਹਿਣਾ ਚਾਹੀਦਾ। ਮੈਂ ਬਹੁਭਾਸ਼ਾਈ ਲੇਖਕ ਤੇ ਬਹੁਭਾਸ਼ਾਈ ਆਲੋਚਕ ਹਾਂ। ਮੈਨੂੰ ਹੁਣ ਮੋਢੇ ਤੇ ਹੱਥ ਰੱਖ ਕੇ ਚੁੱਪ ਕਰਨ ਦਾ ਇਸ਼ਾਰਾ ਮਿਲ ਗਿਆ ਹੈ। ਬਾਕੀ ਗੱਲਾਂ ਆਪਾਂ ਅਗਲੀ ਗੋਸ਼ਟੀ ਕਰਾਂਗੇ।